ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਕਣਕ ਦੀ ਬਿਜਾਈ ਕਰਤੀ ਹੈ ਸ਼ੁਰੂ, 28 ਅਕਤੂਬਰ 2025। ਆਪਾਂ ਦੋ ਤਿੰਨ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ। ਜਿਹੜੀ ਕਣਕ ਆਪਾਂ ਬਿਜਾਈ ਸ਼ੁਰੂ ਕਰੀ ਹੈ, ਕਣਕ ਹੈਗੀ ਹੈ 872, 45 ਕਿਲੋ ਕਣਕ ਦਾ ਬੀਜ ਹੈ ਪਾਈ ਉਹਨੇ ਕਿੱਲੇ ਦਾ ਤੇ 65 ਕਿਲੋ DAP ਤੇ ਸੁਪਰ ਸੀਡਰ ਨਾਲ ਬਿਜਾਈ ਹੈ। ਪਿਛਲੇ ਸਾਲ ਵੀ ਮੇਰਾ ਖਿਆਲ ਹੈ ਵੀ 28 ਅਕਤੂਬਰ ਨੂੰ ਹੀ ਸ਼ੁਰੂ ਕਰੀ ਸੀ, ਲੈ ਕੇ ਰੱਬ ਦਾ ਨਾਂ ਕਰਤੀ ਹੈ ਸ਼ੁਰੂ ਤੇ ਪ੍ਰਮਾਤਮਾ ਭਲੀ ਕਰੇ। ਤੇ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ ਸੁਪਰ ਸੀਡਰ ਦੀ ਬਿਜਾਈ ਬਾਰੇ ਗੱਲਬਾਤ ਕਰਦੇ ਹਾਂ ਵੀ ਪਹਿਲਾਂ ਤਾਂ 3 ਸਾਲ ਹੋ ਗਏ ਮੈਨੂੰ ਸੁਪਰ ਸੀਡਰ ਨਾਲ ਬਿਜਾਈ ਕਰਦਿਆਂ ਨੂੰ ਸਾਨੂੰ, ਤੇ ਬਹੁਤ ਵਧੀਆ ਝਾੜ ਆਉਂਦਾ, ਬਹੁਤ ਵਧੀਆ ਰਿਜ਼ਲਟ ਹੈ। ਮੈਨੂੰ ਤਾਂ ਬਹੁਤ ਚੰਗਾ ਸੰਦ ਲੱਗਦਾ ਸੁਪਰ ਸੀਡਰ। ਮੈਂ ਪਿਛਲੇ ਸਾਲ ਵੀ ਪਾਈ ਸੀ ਵੀਡੀਓ। ਇਹਦੇ ਬਾਰੇ ਗੱਲਬਾਤ ਕਰਦੇ ਆਂ ਵੀ ਆਪਾਂ ਕਹਿ ਦਿੰਦੇ ਆ ਯਾਰ ਸੁਪਰ ਸੀਡਰ ਵਾਲੀ ਜਿਹੜੀ ਆਪਾਂ ਸੁਪਰ ਸੀਡਰ ਨਾਲ ਬੀਜਦੇ ਆ, ਉਹਨੂੰ ਨਾ ਗਿੱਲ ਜ਼ਿਆਦਾ ਚਾਹੀਦੀ ਹੈ, ਵਾਹਣ 'ਚ ਗਿੱਲ ਜ਼ਿਆਦਾ ਹੋਵੇ। ਇਹ ਜ਼ਰੂਰੀ ਨਹੀਂ ਹੁੰਦਾ ਬਾਈ ਜੀ। ਜੇ ਵਾਹਣ ਸਾਫ਼ ਹੈ ਤਾਂ ਚਾਹੇ ਗਿੱਲ ਨੋਰਮਲ ਗਿੱਲ ਵੀ ਹੋਵੇ, ਜਿਵੇਂ ਆਪਾਂ ਬਿਜਾਈ ਮਸ਼ੀਨ ਨਾਲ ਕਰਦੇ ਆ ਤਾਂ ਵੀ ਚੱਲ ਜਾਂਦੀ ਹੈ। ਗਿੱਲ ਜ਼ਿਆਦਾ ਦਾ ਮਤਲਬ ਇਹ ਹੈ ਜੇ ਆਪਾਂ ਪਰਾਲੀ 'ਚ ਬੀਜਦੇ ਹਾਂ ਜਾਂ ਕਰਚਿਆਂ 'ਚ ਬੀਜਦੇ ਹਾਂ, ਉਹ ਗਿੱਲ ਜਿਹੜੀ ਸਿੱਲ ਹੈ, ਜਿਹੜੀ ਨਮੀ ਹੈ, ਉਹ ਪਰਾਲੀ ਸੋਖ ਜਾਂਦੀ ਹੈ। ਉਹਦੇ 'ਚ ਜ਼ਰੂਰੀ ਹੁੰਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਾਂ ਸੁਪਰ ਸੀਡਰ ਨਾਲ ਬੀਜਣੀ ਹੈ ਤਾਂ ਗਿੱਲ ਜ਼ਿਆਦਾ ਹੋਣੀ ਜ਼ਰੂਰੀ ਹੈ। ਤੇ ਦੂਜੀ ਗੱਲ ਵੀ ਕਦੇ ਵੀ 3 ਸਾਲ ਹੋ ਗਏ ਅਸੀਂ ਝੋਨਾ ਵੱਢ ਕੇ ਰੌਣੀ ਨਹੀਂ ਕੀਤੀ। ਕੀ ਕਹਿਣਾ ਵੀ ਕੋਈ 5-7 ਕਿੱਲੇ ਕੋਈ ਵਾਹਣ ਜ਼ਿਆਦਾ ਖੁਸ਼ਕ ਹੋਵੇ, ਕਰਤੀ ਹੋਵੇ ਤੇ ਨਹੀਂ ਤਾਂ ਨਹੀਂ ਕਰੀ। ਝੋਨਾ ਖੜੇ 'ਚ ਹੀ ਪਾਣੀ ਲਾਇਆ ਹੁੰਦਾ ਤੇ ਉਸੇ ਵੱਤਰ ਤੇ ਹੀ ਬੀਜਦੇ ਹੁੰਦੇ ਆ। ਜਿਵੇਂ ਕਈ ਭਰਾ ਕਹਿ ਦਿੰਦੇ ਆ ਵੀ ਨਹੀਂ ਯਾਰ, ਵਾਹ ਕੇ ਰੌਣੀ ਕਰਕੇ ਵਧੀਆ ਬੀਜਾਂਗੇ। ਠੀਕ ਆ, ਹਰੇਕ ਬੰਦੇ ਦਾ ਆਪਦਾ ਆਪਦਾ ਤਜਰਬਾ ਹੈ। ਪਰ ਹੁਣ ਜਿਹੜੀ ਆ ਵਾਹਣ ਦੇ ਵਿੱਚ ਅਸੀਂ ਖੜੇ ਆ, ਆਹ ਦੇਖੋ, ਮਤਲਬ ਕਹਿ ਦਿੰਦੇ ਆ ਵੀ ਉਂਗਲਾਂ ਛਪਣੀਆਂ ਚਾਹੀਦੀਆਂ। ਦੇਖੋ ਉਂਗਲਾਂ ਛਪਦੀਆਂ, ਲੱਡੂ ਬਣਦਾ, ਉਂਗਲਾਂ ਛਪਦੀਆਂ। ਵੀ ਇੰਨੀ ਗਿੱਲ ਹੋਣੀ ਚਾਹੀਦੀ ਹੈ। ਤੇ ਇਸ ਵਾਹਣ ਨੂੰ ਮੇਰਾ ਖਿਆਲ ਆ ਵੀ ਲਗਭਗ ਲਗਭਗ ਮਹੀਨਾ ਹੋ ਗਿਆ ਪਾਣੀ ਲੱਗੇ ਨੂੰ। ਹੁਣ ਜਿਨ੍ਹਾਂ ਦੇ ਪਾਣੀ ਲੱਗੇ ਨੂੰ ਇੱਕ ਮਹੀਨਾ ਹੋ ਗਿਆ ਤਾਂ ਉਹ ਕਹੀ ਜਾਂਦੇ ਆ ਯਾਰ ਟਾਈਮ ਬਹੁਤ ਹੋ ਗਿਆ ਪਾਣੀ ਲੱਗੇ ਨੂੰ, ਆਪਾਂ ਤਾਂ ਰੌਣੀ ਕਰਕੇ ਬੀਜਾਂਗੇ। ਕੋਈ ਜ਼ਰੂਰੀ ਨਹੀਂ ਬਾਈ ਜੀ ਰੌਣੀ ਕਰਕੇ ਬੀਜਣਾ। ਇਹ ਵੀ ਰੌਣੀ ਕੀਤਾ ਹੋਇਆ ਜਦੋਂ ਪਾਣੀ ਇਹਨੂੰ ਲੱਗਿਆ ਹੋਇਆ। ਇਹ ਕਿਹੜਾ ਕੋਈ ਮੀਂਹ ਦੀ ਵੱਤ ਹੈ, ਮੀਂਹ ਦਾ ਵੱਤ ਹੁੰਦੀ ਹੈ ਵੀ ਸੁੱਕ ਜਾਂਦੀ ਹੈ। ਸਿਆਣੇ ਕਹਿ ਦਿੰਦੇ ਆ ਵੀ ਬਾਰਿਸ਼ ਜਿੰਨੀ ਮਰਜ਼ੀ ਹੋਵੇ ਉਹ ਵੱਤ ਖੁਸ਼ਕ ਹੋ ਜਾਂਦੀ ਹੁੰਦੀ ਹੈ। ਜਿਹੜਾ ਆਪਾਂ ਜੇ ਪਾਣੀ ਲਾਇਆ ਤੇ ਚਾਹੇ ਮਹੀਨਾ ਹੋ ਗਿਆ ਜਾਂ ਮਸ਼ੀਨ ਦੇ ਟਾਇਰ ਖੁੱਭਦੇ ਆ, ਜਦੋਂ ਆਪਾਂ ਝੋਨਾ ਵੱਢਦੇ ਆ ਤਾਂ ਉਸੇ ਵੱਤਰ ਤੇ ਆਪਾਂ ਕਣਕ ਬੀਜ ਸਕਦੇ ਆ, ਕੋਈ ਚੱਕਰ ਨਹੀਂਗਾ। ਮੈਨੂੰ 3 ਸਾਲ ਹੋ ਗਏ ਬੀਜਦੇ ਨੂੰ। ਠੀਕ ਹੈ ਜੀ। ਇਹ ਨਹੀਂਗਾ ਹੁੰਦਾ ਵੀ ਆਪਾਂ ਯਾਰ ਆਪਾਂ ਪਾਣੀ ਲਾ ਕੇ ਹੀ ਬੀਜਣੀ ਆ। ਜੇ ਆਪਣਾ ਵਾਹਣ ਗਿੱਲਾ ਤਾਂ ਆਪਾਂ ਬੀਜ ਸਕਦੇ ਆ। ਤੇ ਜ਼ਰੂਰੀ ਨਹੀਂ ਵੀ ਆਪਾਂ ਨੂੰ ਇੱਕ ਇਹ ਨਹੀਂ, ਮੈਂ ਤੁਹਾਨੂੰ ਜਿਵੇਂ ਦੱਸ ਹੀ ਦਿੱਤਾ ਵੀ ਜ਼ਿਆਦਾ ਗਿੱਲ ਦੀ ਜ਼ਰੂਰਤ ਨਹੀਂ ਹੁੰਦੀ ਸੁਪਰ ਸੀਡਰ ਨੂੰ। ਗਿੱਲ ਦੀ ਤਾਂ ਜ਼ਰੂਰਤ ਉੱਥੇ ਆ ਜਿੱਥੇ ਵਿੱਚ ਪਰਾਲੀ ਆ ਜਾਂ ਕਰਚੇ ਆ।
ਕੋਈ ਜ਼ਰੂਰੀ ਨਹੀਂ ਜੇ ਆਪਾਂ ਸੁਪਰ ਸੀਡਰ ਨਾਲ ਬੀਜਦੇ ਹਾਂ ਤਾਂ ਗਿੱਲ ਪੂਰੀ ਹੋਣੀ ਜ਼ਰੂਰੀ ਹੈ। ਹੁਣ ਐਤਕੀ ਮੈਨੂੰ ਲੱਗਦਾ 90% ਬਿਜਾਈ ਹੋਈ ਸੁਪਰ ਸੀਡਰ ਨਾਲ ਰਹੀ ਹੈ। ਤੇ ਜਿਵੇਂ ਵੀਡੀਓ ਪਾਉਣ ਦਾ ਮਤਲਬ ਹੈ, ਜਿਵੇਂ ਹੁਣ ਅੱਜ ਹੋ ਗਿਆ 28 ਅਕਤੂਬਰ ਹੋ ਗਿਆ 2025, ਤੇ ਕਈ ਕਿਸਾਨ ਭਰਾ ਦੋ ਚਿੱਤੀ ਚ ਹੈ ਵੀ ਯਾਰ ਰੌਣੀ ਕਰੀਏ ਕਿ ਬੀਜੀਏ ਕਿ ਕਿਵੇਂ ਕਰੀਏ। ਸੋਚਦੇ ਆ ਜੇ ਹੁਣ ਜਿਵੇਂ ਆਪਾਂ ਜੇ ਅੱਜ ਰੌਣੀ ਕਰਦੇ ਆ ਤਾਂ ਮੰਨ ਕੇ ਚੱਲੋ ਵੀ 20 ਨਵੰਬਰ ਦੇ ਆਸ-ਪਾਸ ਕਣਕ ਦੀ ਬਿਜਾਈ ਹੋਊਗੀ ਆਪਣੀ, 15-20 ਦਿਨ ਲੱਗ ਜਾਣਗੇ ਵਾਹਣ ਵੱਤ ਆਉਣ ਤੇ। ਤੇ ਕੋਈ ਲੇਟ ਨਹੀਂ ਹੈ, 20 ਨਵੰਬਰ ਵੀ ਲੇਟ ਨਹੀਂ ਹੈ। ਪਰ ਜਿਹੜੀਆਂ ਕਈ ਕਿਸਮਾਂ ਜਿਵੇਂ ਹੁਣ 872 ਹੈ ਜਾਂ ਹੋਰ ਕਈ ਕਿਸਮਾਂ, ਇਹਨਾਂ ਦੀ ਬਿਜਾਈ ਹੈਗੀ ਹੈ 5 ਸੌਰੀ 25 ਅਕਤੂਬਰ ਤੋਂ ਲੈ ਕੇ ਤੇ 10 ਨਵੰਬਰ ਤੱਕ ਆਪਾਂ ਬਿਜਾਈ ਇਹਦੀ ਕਰਨੀ ਹੁੰਦੀ ਹੈ। ਤੇ ਜਿਨ੍ਹਾਂ ਨੇ ਮੇਰੇ ਵੀਰ ਭਰਾਵਾਂ ਨੇ ਬਿਜਾਈ ਕਰਨੀ ਹੈ, ਇਹ ਸੋਚਦੇ ਆ ਵੀ ਯਾਰ ਪਤਾ ਨਹੀਂ ਆਹ ਵੱਤਰ ਤੇ ਕਣਕ ਉਗਰੂ ਜਾਂ ਨਾ ਉਗਰੂ। ਜੇ ਪਾਣੀ ਆਪਣਾ ਲੱਗਿਆ ਝੋਨੇ ਨੂੰ ਭਰ ਕੇ ਪਹਿਲਾਂ ਆਪਾਂ ਲਾਇਆ, ਜਾਂ ਮਸ਼ੀਨ ਆਪਾਂ ਝੋਨਾ ਵੱਢਦੇ ਆ, ਮਸ਼ੀਨ ਦੇ ਟਾਇਰ ਪੂਰੇ ਖੁੱਭਦੇ ਆ, ਤਾਂ ਆਪਾਂ ਉਸੇ ਵੱਤਰ ਤੇ ਬੀਜ ਸਕਦੇ ਆ। ਆਪਾਂ ਨੂੰ ਕੋਈ ਡਰਨ ਵਾਲੀ ਜਾਂ ਘਬਰਾਉਣ ਵਾਲੀ ਕੋਈ ਗੱਲ ਨਹੀਂ, ਵਧੀਆ ਕਣਕ ਉਗਰੂਗੀ। ਕੋਈ ਜ਼ਰੂਰੀ ਨਹੀਂ ਵੀ ਰੌਣੀ ਕਰਕੇ ਹੀ ਆਪਾਂ ਬੀਜਣੀ ਹੈ, ਆਪਾਂ ਬੀਜ ਸਕਦੇ ਹਾਂ। ਹਾਂ, ਜੇ ਵਾਹਣ ਖੁਸ਼ਕ ਹੋਇਆ ਪਿਆ ਤਾਂ ਫਿਰ ਆਪਾਂ ਰੌਣੀ ਲਾ ਸਕਦੇ ਹਾਂ, ਫਿਰ ਤਾਂ ਵਧੀਆ ਗੱਲ ਹੈ, ਰੌਣੀ ਕਰਕੇ ਹੀ ਬੀਜੋ। ਪਰ ਜੇ ਲਵੀ ਬੱਤਰ ਹੈ, ਜਿਵੇਂ ਹੁਣ ਅਸੀਂ ਆਹ ਅੱਜ ਮਾਰੀਆਂ ਤਵੀਆਂ, ਵਾਹਣ ਗਾਰੇ ਵਰਗਾ ਨਿਕਲਿਆ ਥੱਲਿਓਂ ਤੇ ਅਸੀਂ ਬੀਜਤਾ ਇਹਨੂੰ। ਹੁਣ ਪਾਣੀ ਲੱਗੇ ਨੂੰ ਜਦੋਂ ਤਕੜੀ ਬਾਰਿਸ਼ ਆਈ ਸੀ ਉਦੋਂ ਦਾ ਪਾਣੀ ਲੱਗਿਆ ਹੋਇਆ, ਬਾਰਿਸ਼ ਤੋਂ ਬਾਅਦ ਪਾਣੀ ਝੋਨੇ 'ਚ ਸੁੱਕ ਗਿਆ ਸੀ। ਇੱਕ ਪਾਣੀ ਇਹਨੂੰ ਅਸੀਂ ਲਾਇਆ ਸੀਗਾ, ਉਹ ਵੀ ਮੋਟਰਾਂ ਦਾ, ਤੇ ਉਸੇ ਵੱਤਰ ਤੇ ਬੀਜੀ ਜਾਂਦੇ ਆ, ਲਗਭਗ ਇਹਨੂੰ ਮਹੀਨਾ ਹੋ ਗਿਆ। ਤਾਂ ਬਾਈ ਜੀ ਡਰਨ ਦੀ ਕੋਈ ਗੱਲ ਨਹੀਂ, ਜੇ ਵੱਤ ਆਪਣੀ ਸਹੀ ਹੈ, ਪੂਰੀ ਗਿੱਲ ਹੈ, ਤਾਂ ਝੋਨਾ ਵੱਢ ਕੇ ਉਸੇ ਵੱਤ ਤੇ ਆਪਾਂ ਬੀਜ ਸਕਦੇ ਹਾਂ। ਮੇਰਾ ਇਹ ਆਪਦਾ ਤਜਰਬਾ ਹੈ, ਬਹੁਤ ਵਧੀਆ ਕਣਕ ਦੀ ਜਰਮੀਨੇਸ਼ਨ ਹੁੰਦੀ ਹੈ। ਕੋਈ ਐਸੀ ਗੱਲ ਨਹੀਂ ਹੈ ਵੀ ਜੇ ਆਪਾਂ ਵਾਹ ਕੇ ਰੌਣੀ ਕਰਕੇ ਹੀ ਬੀਜਣੀ ਹੈ। ਜੇ ਰੌਣੀ ਕਰਕੇ ਬੀਜਣੀ ਹੈ ਤਾਂ ਚਲੋ ਹਰੇਕ ਬੰਦੇ ਦੀ ਆਪਦੀ ਆਪਦੀ ਸੋਚ ਹੈ, ਉਵੇਂ ਬੀਜ ਲਓ। ਪਰ ਇਹ ਜ਼ਰੂਰ ਹੈ ਵੀ ਆਪਾਂ ਜੇ ਅੱਜ ਰੌਣੀ ਕਰਦੇ ਹਾਂ ਤਾਂ 15-20 ਦਿਨ ਆਪਾਂ ਲੇਟ ਹੋ ਜਾਵਾਂਗੇ, ਮਤਲਬ 15 ਜਾਂ 20 ਨਵੰਬਰ ਤੱਕ ਕਣਕ ਬੀਜੀ ਜਾਊਗੀ। ਤਾਂ ਬਾਈ ਜੀ ਇੰਨੀ ਕੁ ਜਾਣਕਾਰੀ ਸੀ, ਇੱਕ ਤਾਂ ਇਹਦੇ ਬਾਰੇ ਵੀ ਆਪਾਂ ਇਸੇ ਵੱਤਰ ਤੇ ਬੀਜ ਸਕਦੇ ਹਾਂ ਕਣਕ ਜਿਹੜੀ ਝੋਨੇ ਦੀ ਗਿੱਲ ਹੈ। ਤਾਂ ਦੂਜੀ ਇਹ ਹੈ ਵੀ ਕੋਈ ਜ਼ਰੂਰੀ ਨਹੀਂ ਹੈ ਵੀ ਸੁਪਰ ਸੀਡਰ ਦੀ ਜਿਹੜੀ ਬਿਜਾਈ ਕਰਨੀ ਹੈ ਵੀ ਉਹ ਜ਼ਿਆਦਾ ਗਿੱਲ ਹੋਣੀ ਜ਼ਰੂਰੀ ਹੈ। ਜ਼ਿਆਦਾ ਗਿੱਲ ਹੋਣੀ ਉੱਥੇ ਜ਼ਰੂਰੀ ਹੈ ਜਿੱਥੇ ਵਾਹਣ ਦੇ ਵਿੱਚ ਪਰਾਲੀ ਹੈ ਜਾਂ ਕਰਚੀ ਹੈ। ਸਾਫ਼ ਵਾਹਣ ਦੇ ਵਿੱਚ, ਜਮਾਂ ਤੁਹਾਡਾ ਸਾਫ਼ ਵਾਹਣ ਹੈ, ਤਵੀਆਂ ਮਾਰੀਆਂ ਪਈਆਂ, ਜਿਵੇਂ ਆਹ ਵਾਹਣ ਦਿਸੀ ਜਾਂਦਾ, ਤੁਸੀਂ ਨੋਰਮਲ ਗਿੱਲ ਹੈ ਜਿਹੜੀ ਜਿਵੇਂ ਆਪਾਂ ਬਿਜਾਈ ਕਰਦੇ ਹਾਂ ਮਸ਼ੀਨ ਨਾਲ, ਉਵੇਂ ਵੀ ਬੀਜ ਸਕਦੇ ਹੋ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਕਣਕ ਉਗਰੂ ਨਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।